ਮੁਸ਼ਕਲ ਮਤਲਬ ਇੱਧਰ ਛੱਪੜ ਵੇਖੋ ਕਿੱਦਾਂ ਲੱਗਾ ਜੀ।
ਲੋਕਾਂ ਦੇ ਬੱਚੇ ਸਕੂਲ ਜਾਂਦੇ ਆ ਪੜ੍ਹਨ ਸਵੇਰੇ, ਇੱਥੇ ਰੋਜ਼ ਹੀ ਇੱਕ ਅੱਧਾ ਬੱਚਾ ਪਿਆ ਹੁੰਦਾ ਨਾਲੇ ਦੇ ਵਿੱਚ।
ਮਤਲਬ ਹੁਣ ਫੇਰ ਵੇਖੋ ਤੰਗ ਜਿਹੀਆਂ ਇੱਟਾਂ ਲਾ ਕੇ ਤੇ ਸਲੈਪਾਂ ਕਿੱਡੀਆਂ ਤਗੜੀਆਂ ਉੱਤੇ ਰੱਖੀ, ਥੱਲੇ ਡੱਕਾ ਵਾ, ਬਿਲਕੁਲ ਪਾਣੀ ਜਿਹੜਾ ਲੋਕਾਂ ਦੇ ਘਰਾਂ 'ਚ ਜਾਣ ਡਿਆ ਜੀ ਉਹ।
ਘਰਾਂ 'ਚ ਜਾਣ ਡਿਆ
ਜ਼ਿਲ੍ਹਾ Gurdaspur ਦੇ ਸਰਹੱਦੀ ਕਸਬਾ ਕਲਾਨੌਰ ਵਿੱਚ ਸਰਕਾਰੀ ਪ੍ਰਾਇਮਰੀ ਸਕੂਲ ਦੇ ਨਾਲ ਲੱਗਦੀ ਸੜਕ ਤੇ ਬਣੀਆਂ ਪੁਲੀਆਂ ਕਾਰਨ ਅੱਜ ਮੁਹੱਲਾ ਨਿਵਾਸੀਆਂ ਨੇ PWD ਮਹਿਕਮੇ ਵਿਰੁੱਧ ਜੰਮ ਕੇ ਪ੍ਰਦਰਸ਼ਨ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਪੁਲੀਆਂ ਬਣਾਉਣ ਵੇਲੇ PWD ਮਹਿਕਮੇ ਦੇ ਠੇਕੇਦਾਰਾਂ ਵੱਲੋਂ ਘਟੀਆ ਮਟੀਰੀਅਲ ਵਰਤ ਕੇ ਆਪਣੀ ਮਨਮਰਜ਼ੀ ਅਤੇ ਗਲਤ ਤਰੀਕੇ ਨਾਲ ਪੁਲੀ ਬਣਾਈ ਗਈ ਹੈ। ਉਹਨਾਂ ਕਿਹਾ ਕਿ ਪੁਲੀ ਬਣਾਉਣ ਵੇਲੇ ਵੀ ਉਹਨਾਂ ਨੇ ਮਿਸਤਰੀਆਂ ਨੂੰ ਰੋਕਿਆ ਸੀ, ਪਰ ਕੰਮ ਕਰਨ ਵਾਲੇ ਕਰਿੰਦਿਆਂ ਨੇ ਉਹਨਾਂ ਦੀ ਇੱਕ ਨਾ ਸੁਣੀ। ਮੁਹੱਲਾ ਨਿਵਾਸੀਆਂ ਨੇ ਮਹਿਕਮੇ ਕੋਲੋਂ ਇਸ ਦੀ ਜਾਂਚ ਕਰਾਉਣ ਦੀ ਮੰਗ ਕੀਤੀ ਹੈ, ਕਿਉਂਕਿ ਇਹ ਪੁਲੀ ਆਏ ਦਿਨ ਦੁਰਘਟਨਾਵਾਂ ਨੂੰ ਸੱਦਾ ਦੇ ਰਹੀ ਹੈ।
ਸਲਾਪਾਂ ਨਾ ਰੱਖੋ, ਜ਼ਬਰਦਸਤੀ ਸਲਾਪਾਂ ਇੱਥੇ ਰੱਖ ਕੇ ਗਏ ਨੇ ਭਾਜੀ।
ਸਲੈਪਾਂ ਪੁਰਾਣੀਆਂ ਰੱਖੀਆਂ ਜੇ ਵੇਖੋ ਉੱਦਾਂ ਹੀ ਹਿੱਲਣ ਡਈਆਂ ਜੀ।
ਲੋਕਾਂ ਦੇ ਬੱਚੇ ਸਕੂਲ ਜਾਂਦੇ ਆ ਪੜ੍ਹਨ ਸਵੇਰੇ, ਇੱਥੇ ਰੋਜ਼ ਹੀ ਇੱਕ ਅੱਧਾ ਬੱਚਾ ਪਿਆ ਹੁੰਦਾ ਨਾਲੇ ਦੇ ਵਿੱਚ।
ਸਵੇਰੇ ਬੱਚੇ ਪੜ੍ਹਨ ਜਾਣੇ ਵਿਚਾਰੇ, ਉਹ ਵੀ ਮੋਟਰਸਾਈਕਲ ਤੇ ਡਿੱਗਾ।
ਜਦੋਂ ਬਾਰਿਸ਼ ਆਉਂਦੀ ਆ, ਸਾਰਾ ਪਾਣੀ ਘਰਾਂ ਦੇ ਵਿੱਚ ਜਾਣ ਡਿਆ ਜੀ।
ਹਾਂਜੀ ਅੰਕਲ ਜੀ, ਕੀ ਨਾਂ ਜੀ ਆਪਣਾ ਤੇ ਕੀ ਮੁ- ਮੁਸ਼ਕਲ ਆ ਰਹੀ ਜੀ?
ਮੇਰਾ ਨਾਂ ਦਿਆਲ ਸਿੰਘ ਜੀ।
ਹਾਂਜੀ, ਕੀ ਮੁਸ਼ਕਲ ਆ ਜੀ?
ਇਹ ਤਿੰਨ ਵਾਰਾ ਨਾਲਾ ਬਣਿਆ ਜੀ, ਇਹ ਤਿੰਨ ਵਾਰਾ ਢੱਠਾ ਜੀ।
ਕਿਸੇ ਨੇ ਰੋਕਿਆ ਨਹੀਂ ਬਣਾਉਣ ਲੱਗਿਆ ਜੀ ਇਹਨਾਂ ਨੂੰ?
ਇਹਨਾਂ ਨੂੰ ਡੱਕਿਆ ਸੀ ਵੀ ਥੱਲੇ ਗਾਰੇ ਦੇ ਉੱਤੇ ਇੱਟਾਂ ਨਾ ਧਰੋ, ਥੱਲਿਓਂ ਖਾਲਾਸ ਕਰਕੇ ਧਰੋ।
ਫਿਰ ਕੀ ਕਹਿੰਦੇ ਜੀ?
ਉਹ ਲੜਨ ਪੈਂਦਾ ਅੱਗੋਂ ਤੇ।
ਕੋਈ ਠੇਕੇਦਾਰ ਦਾ ਨਾਂ ਨੂੰ ਹੈਗਾ ਜੀ ਕੋਈ, ਕੀ ਨਾ ਕੌਣ ਆ?
ਨਾਂ ਦਾ ਨਹੀਂ ਮੈਨੂੰ ਪਤਾ।
ਜਿਹੜਾ ਹੀ ਆਉਂਦਾ ਇਹ ਪੁਲੀਆਂ ਚੁੱਕਦਾ ਤੇ ਥਾਂ
ਹੁੰਦਾ ਹੀ ਕੋਈ ਨਹੀਂ ਰਿਹਾ ਤੇ ਤਿੰਨ ਵਾਰੀ ਆਖਿਆ ਨਾ।
ਜਿਹੜਾ ਤਰੋ ਆਉਂਦਾ ਤੇ ਉਹ ਚੁੱਕ ਕੇ ਉੱਤੇ ਧਰ ਜਾਂਦਾ ਤਾਂ ਫੇਰ ਡਿੱਗ ਪੈਂਦੀਆਂ ਨੇ।
ਸੀਮਿੰਟ ਵੀ ਨਹੀਂ ਲਾਉਂਦੇ।
ਅ, ਮੇਰਾ ਨਾਮ ਸਰਜੀਤ ਕੌਰ ਆ।
ਹਾਂਜੀ,
ਇਹ ਨਾਲਾ ਢਾਇਆ ਸੀ ਤੇ ਅਸੀਂ ਆਖਿਆ ਜੇ ਪੂਰਾ ਨਾਲੇ ਜਿੱਡਾ ਨਾਲਾ ਬਣਾਉਣਾ ਤਾਂ ਤੁਸੀਂ ਬਣਾਓ, ਜੇ ਨਹੀਂ ਬਣਾਉਂਦੇ ਤੁਸੀਂ ਇੱਥੇ ਦਾ ਇੱਥੇ ਰਹਿਣ ਦਿਓ। ਇਹਨਾਂ ਨੇ ਆਖਿਆ ਵੀ ਓਡਾ ਹੀ ਬਣੇਗਾ। ਉਦੋਂ ਛੋਟਾ ਬਣਿਆ ਤੇ ਉਦੋਂ ਵੱਡਾ ਨਹੀਂ ਬਣਿਆ ਨਾਲਾ ਇਹਨਾਂ ਨੇ। ਫਿਰ ਇਹ ਦੋ ਵਾਰ ਸਲਫਾ ਲੱਗੇ ਧਰਨਾ ਹੀ ਨਹੀਂ ਧਰਨ ਦਿੱਤੀਆਂ। ਫਿਰ ਉਦੋਂ ਜੇ ਢਾਉਣ ਲੱਗੇ ਨੇ ਤੇ ਫਿਰ ਮੈਂ ਆਖਿਆ ਵੀ ਅੱਧਾ ਤੁਸੀਂ ਢਾਓ ਤੇ ਅੱਧਾ ਤੁਸੀਂ ਰਹਿਣ ਦਿਓ ਨਾਂਗੇ ਵਾਸਤੇ। ਅਸੀਂ ਮਾ ਸਾਡੇ ਮਾਤਾ ਦਾ ਭੋਗ ਸੀ, ਉੱਥੇ ਚਲ ਗਏ ਆ। ਇਹਨਾਂ ਨੇ ਮਗਰੋਂ ਢਾਹ ਢੇਰੀ ਕੀਤਾ ਤੇ ਸਾਰਾ ਢਾਹ ਕੇ ਇਹਨਾਂ ਨੇ ਫਿਰ ਇੱਟਾਂ ਚਾਰ ਕੁ ਲਾ ਕੇ ਰੇਤੇ ਨਾਲ ਉੱਤੇ ਫਿਰ ਸਲਫਾਂ ਧਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਉਹ ਫਿਰ ਡਿੱਗਣ ਡਈਆਂ ਨੇ।
ਹੁਣ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਅਸੀਂ ਮ- ਕਰਦੇ ਮੰਗ ਵੀ ਨਾਲਾ ਚੌੜਾ ਬਣਨਾ ਚਾਹੀਦਾ, ਜਿੱਡਾ ਹੈਗਾ ਸੀ ਓਡਾ ਬਣਨਾ ਚਾਹੀਦਾ।
ਹੈਗੀ ਵੀ ਮਤਲਬ ਇਹ ਜਿਹੜੀ ਇੱਟਾਂ ਲੱਗੀਆਂ ਨੇ, ਕਿੰਨਾ ਚਿਰ ਕੱਢਣਗੀਆਂ? ਠੀਕ ਆ, ਇੱਥੇ ਚਾਹੀਦੀ ਹੈ ਕੰਕਰੀਟ। ਕੰਕਰੀਟ ਵਾਲੀ ਜਿਹੜੀ ਪਿੱਲਰ ਬਣਨਾ ਚਾਹੀਦਾ ਸੀ, ਉਹ ਬਣਿਆ ਨਹੀਂ। ਇਹ ਪੁਲੀ ਹੋਰ ਚੌਂ ਮਹੀਨਿਆਂ ਪੰਜਾਂ ਮਹੀਨਿਆਂ ਨੂੰ ਬਹਿ ਜਾਣੀ ਹੈ, ਕਿਉਂਕਿ ਪਾਣੀ ਦਾ ਵਿਕਾਸ ਉਧਰ ਨੂੰ ਜਾਂਦਾ। ਇਹ ਕੋਈ ਯਾਨੀ ਕਿ ਜ਼ਿਆਦਾ ਟਾਈਮ ਕੱਢਣ ਵਾਲੀ ਨਹੀਂ ਹੈਗੀ। ਤੇ ਬਾਕੀ ਰਹੀ ਗੱਲ, ਉਹਨੂੰ ਪਾਉਣ ਤੋਂ ਪਹਿਲਾਂ ਹੀ ਇਹਨਾਂ ਨੇ ਕਿਹਾ ਸੀਗਾ ਵੀ ਇੱਥੇ ਕੰਮ ਮਜ਼ਬੂਤ ਕਰੋ, ਕਿਉਂਕਿ ਸਾਡਾ ਪਾਣੀ ਆਹ ਸਾਰੀ ਗਲੀ ਦਾ ਇੱਧਰ ਨੂੰ ਆਉਂਦਾ। ਤੇ ਉਹਨਾਂ ਨੇ ਨਹੀਂ ਕੀਤਾ ਤੇ ਉਹ ਇੱਦਾਂ ਚੱਲਦੇ ਚੱਲਦਾ।
ਜ਼ਬਰਦਸਤੀ ਰੱਖ ਕੇ ਚੱਲ ਗਏ।
ਸਾਰੀਆਂ ਸਾਰੀਆਂ ਪੁਲੀਆਂ ਇੱਦਾਂ ਦੀ ਬਣੀ ਦੀਆਂ ਨੇ?
ਸਾਰੀਆਂ ਦਾ ਨਹੀਂ, ਸਾਰੀਆਂ ਪੱਕੀਆਂ ਬਣੀਆਂ। ਇਹੋ ਜਿਹੜੀ ਹੈ ਇੱਥੇ ਥੋੜਾ ਰੁਕਣ ਕਰਕੇ ਇਹਨਾਂ ਨੇ ਇੱਦਾਂ ਟੈਂਪਰੇਰੀ ਕੰਮ ਕਰ ਦਿੱਤਾ ਹੈ।
ਤੁਹਾਡੇ ਸਾਹਮਣੇ ਵਿਤਕਰਾ ਕੀਤਾ ਗਿਆ ਇੱਥੇ?
ਵਿਤਕਰਾ ਹੀ ਕੀਤਾ ਜੇ, ਉਹ ਸਲਾਪਾਂ ਰੱਖਦੀਆਂ ਨੇ, ਉਹ ਸਲਾਪਾਂ ਰੱਖੀਆਂ ਨੇ ਜਿਹੜੀਆਂ ਪੁੱਟੀਆਂ ਨਾ ਸਲਾਪਾਂ।
ਵਿਤਕਰਾ ਵਿਤਕਰਾ ਹੀ ਆ, ਵਿਤਕਰੇ ਵਾਲੀ ਗੱਲ ਹੀ ਹੋ ਗਈ। ਉਹ ਪਿੱਛੇ ਵਾਲੀ ਵਧੀਆ ਕਰ ਦਿੱਤੀ ਆ। ਇੱਥੇ ਆ ਤੁਸੀਂ ਆਪ ਹਿਸਾਬ ਲਾ ਲਓ ਵੀ ਇੱਟਾਂ ਵੇਖੋ, ਆ ਕਿੰਨਾ ਟਾਈਮ ਹੋਰ ਕੱਢ ਸਕਦੀਆਂ ਨੇ ਇੱਥੇ ਵੇਖੋ ਤੁਸੀਂ, ਆਪ ਵੇਖੋ ਇੱਥੇ, ਠੀਕ ਆ। ਬਾਕੀ ਇਹ ਆ ਵੀ ਕੋਈ ਪੱਕਾ ਕੰਮ ਨਹੀਂ ਹੈਗਾ, ਸਿਰਫ ਟੈਂਪਰੇਰੀ ਕੰਮ ਕਰਕੇ ਤੇ ਚੱਲ ਗਿਆ। ਉਹਨਾਂ ਨੂੰ ਪਤਾ ਵੀ ਲੋਕ
ਨਹੀਂ, ਉਹ ਪੁਲੀ ਚੰਗੀ ਬਣਾਈ ਆ, ਇਹ ਵਿਤਕਰੇ ਨਾਲ ਮਾੜੀ ਬਣਾਈ ਆ। ਚੰਗੀ ਬਣੀ ਪੱਲੀ।
ਮੇਰਾ ਨਾਮ ਜੀ ਗੁਰਵਿੰਦਰ ਸਿੰਘ ਤਲਵਾਰ।
ਕੀ ਮੁਸ਼ਕਲ ਆ ਰਹੀ ਹੈ?
ਮੁਸ਼ਕਲ ਮਤਲਬ ਇੱਧਰ ਛੱਪੜ ਵੇਖੋ ਕਿੱਦਾਂ ਲੱਗਾ, ਅੰਡਾਲਾ ਟੁੱਟਾ ਸਾਰਾ, ਕੋਈ ਸਾਈਡ ਨਹੀਂ, ਕੋਈ ਲੈਣੀ ਦੇਣੀ ਨਹੀਂ, ਚਿੱਕੜ ਕਿੱਦਾਂ ਡੱਕੇ ਲੱਗੇ ਨੇ ਮੱਛਰ ਦੇ, ਡੇਂਗੂ ਦੀ ਬਿਮਾਰੀ ਚੱਲਣ ਡਈ। ਉੱਧਰੋਂ ਦੋ ਤਾਂ ਮੋਟਰਸਾਈਕਲ ਕੱਲ੍ਹ ਇੱਥੋਂ ਲੰਘਣ ਲੱਗੇ, ਵਿਚਾਰੇ ਡਿੱਗ ਕੇ ਸੱਟਾਂ ਸੁੱਟਾਂ ਲਵਾ ਕੇ ਚੱਲ ਗਏ ਨੇ। ਇੱਧਰ ਵੀ ਡੱਕਾ ਲੱਗਾ, ਥੱਲੇ ਚਾਰ ਗਿੱਟਾਂ ਲਾ ਕੇ ਨਾ ਉੱਤੇ ਉੱਦਾਂ ਹੀ ਸੀਮਟ ਘੋਲ ਕੇ ਮਾੜਾ ਮੋਟਾ ਤੇ ਉਹ ਰੱਖ ਕੇ ਤੇ ਸ਼ਾਮਾਂ ਨੂੰ ਪੁਲੀਆਂ ਉੱਧਰ ਰੱਖ ਕੇ, ਕੋਈ ਸੁੱਕਣ ਨਹੀਂ, ਟਾਇਟ ਜਿਹਾ ਨਾਲਾ ਥੱਲੇ, ਉਹਦੇ ਉੱਤੇ ਪੁਲੀਆਂ ਵੇਖੋ ਸਲੈਪਾਂ ਗੜਗੜ ਤਗੜੀਆਂ ਜੀ। ਬੇੜਾ ਗਰਕ ਹੋਣ ਡਿਆ ਇੱਥੇ ਬਿਲਕੁਲ ਹੀ ਮਹੱਲੇ ਦਾ।
ਕੋਈ ਪ੍ਰਸ਼ਾਸਨ ਨੂੰ ਕਿਹਾ ਨਹੀਂ ਜੀ ਕੋਈ?
ਪ੍ਰਸ਼ਾਸਨ ਨੂੰ ਕਿਹਾ ਇਹਨਾਂ ਜਿਹੜੇ ਆਏ ਸੀ ਕਰਨ ਕੰਮ, ਉਹ ਆਂਦੇ ਜਿਹਨੂੰ ਮਰਜ਼ੀ ਤੁਸੀਂ ਕਹਿ ਦਿਓ ਜੋ ਵੀ ਆ ਵਾ, ਮਤਲਬ ਇੱਦਾਂ ਹੀ ਰੱਖ ਕੇ ਸਲਾਪਾਂ ਜ਼ਬਰਦਸਤੀ। ਉਹਨਾਂ ਨੂੰ ਕਿਹਾ ਸੀ, ਇੱਕ ਵਾਰੀ ਫੇਰ ਰੱਖੀਆਂ, ਫੇਰ ਪੁੱਟੀਆਂ, ਫੇਰ ਇੱਟਾਂ ਡਿੱਗ ਪਈਆਂ। ਮਤਲਬ ਹੁਣ ਫੇਰ ਵੇਖੋ ਤੰਗ ਜਿਹੀਆਂ ਇੱਟਾਂ ਲਾ ਕੇ ਤੇ ਸਲੈਪਾਂ ਗੱਡੀਆਂ ਤਗੜੀਆਂ ਉੱਤੇ ਰੱਖੇ, ਥੱਲੇ ਡੱਕਾ ਵਾ, ਬਿਲਕੁਲ ਪਾਣੀ ਜਿਹੜਾ ਲੋਕਾਂ ਦੇ ਘਰਾਂ 'ਚ ਜਾਣ ਡਿਆ ਜੀ।
ਘਰਾਂ 'ਚ ਜਾਣ ਡਿਆ ਸਾਰੇ।
ਉਧਰ ਜਾ ਜਾ ਕੇ ਝਾਤੀ ਮਾਰੋ ਕਿੱਦਾਂ ਪਾਣੀ ਖਲੋਤਾ ਵਾ ਉਧਰ ਵੇਖ, ਡੇਂਗੂ ਨਾਲ ਕਈ ਬਿਮਾਰ ਹੋ ਜਾਂਦੇ ਨੇ ਵਿਚਾਰੇ।
ਡੇਂਗੂ ਦੀ ਕੀ ਸਥਿਤੀ ਹੈ ਇੱਥੇ?
ਡੇਂਗੂ ਇੱਥੇ ਬਿਮਾਰ ਹੋਣ ਡਏ ਨੇ, ਮੱਛਰ ਲੋਕਾਂ ਦੇ ਘਰਾਂ 'ਚ, ਇੱਥੇ ਸ਼ਾਮਾਂ ਨੂੰ ਤੇ ਪ- ਖਲੋਤਾ ਨਹੀਂ ਜਾਂਦਾ ਇੱਥੇ, ਤੁਹਾਨੂੰ ਪਤਾ ਮੁਸ਼ਕ ਗੁੱਡ ਗੁੱਡੇ ਆਉਣ ਡਈ ਆ, ਨਾ ਸਫਾਈ ਕਰਨ ਵਾਲੇ ਸ਼ਹਿਰ ਦੇ ਆਉਣ ਡਏ ਨੇ ਇੱਥੇ, ਉਹ ਝਾਤੀ ਨਹੀਂ ਮਾਰਦੇ। ਡੱਕਾ ਵੇਖੋ ਇੱਥੇ, ਝਾ- ਮਾਰੋ ਮੂਵੀ ਵਾਲਾ ਕੀ ਬਣ ਡਿਆ ਜੇ ਵੇਖੋ।
ਉਹ ਸਿਹਤ ਮਹਿਕਮੇ ਵਾਲੇ ਕੋਈ ਨਹੀਂ ਆਇਆ ਜੀ?
ਨਾ, ਕੋਈ ਨਹੀਂ ਜਿਆ, ਕੋਈ ਆਉਂਦਾ ਹੀ ਨਹੀਂ, ਜਿਹੜਾ ਆਉਂਦਾ ਵੇਖ ਕੇ ਚੱਲ ਜਾਂਦਾ ਵਾ।
ਨਹੀਂ ਆਇਆ, ਕੋਈ
ਆ ਕਿਸੇ ਨੂੰ ਲਿਆ ਕੇ ਕਿਰਾਏ ਤੇ ਜੇਸੀਬੀ ਤੇ ਉਹਨਾਂ ਨੇ ਲਿਆ ਕੇ ਤੇ ਉੱਤੇ ਮਾੜਾ ਮੋਟਾ ਆ ਛਲਾਪਾਂ ਜਿਹੀਆਂ ਰੱਖ ਗਏ ਨੇ, ਥੱਲੇ ਇੱਟਾਂ ਉੱਦਾਂ ਹੀ ਖਿੱਲਣ ਡਈਆਂ ਨੇ, ਥੱਲੇ ਡੱਕਾ ਲੱਗ ਗਿਆ, ਬਿਲਕੁਲ ਬਲੌਕ ਹੋ ਗਿਆ ਵਾ ਸਾਰਾ ਕੁਝ। ਸਲੈਬਾਂ ਵੀ ਪੁਰਾਣੀਆਂ ਰੱਖੀਆਂ, ਇੱਟਾਂ ਵੀ ਮਾੜੀ ਮੋਟੀ ਇੱਧਰ ਉੱਧਰ ਪਈਆਂ ਨੇ, ਉੱਦਾਂ ਖਿੱਲਣ ਡਈਆਂ ਨੇ। ਬਹੁਤ ਮਾੜਾ ਹਾਲ ਆ ਜੀ।
ਤੇ ਚੈਨਲ ਲਈ ਮਨਦੀਪ ਕੋਹਲੀ ਦੀ ਰਿਪੋਰਟ।